ਜੀ ਕਿੱਧਰਲੀ ਸਾਈਡ ਤੋਂ ਪਹਿਲਾਂ ਫੜ ਕੇ
ਇੱਧਰਲੀ ਸਾਈਡ ਤੋਂ ਹਜੇ ਡੈਡੀ ਤੋਂ ਚੜਿਆ ਨਹੀਂ ਨਾ ਜਾਂਦਾ।
ਧਿਆਨ ਨਾਲ ਹੀ, ਹੌਲੀ ਹੌਲੀ ਹੱਥ ਫੜ ਲਾ ਨਾ ਅੱਗੇ।
ਕੋਈ ਨਾ ਕੋਈ ਫਿਕਰ ਨਾ ਕਰ, ਚੜ ਜਾਣਾ ਹੁਣ ਹੱਥ ਵੀ।
ਹਾਂ, ਨਹੀਂ ਤੇ ਚੜ੍ਹ ਤੇ ਜਾਂਦਾ ਆ।
ਹੌਲੀ ਹੌਲੀ ਤਾਰ ਲਾਂਗੇ, ਕੋਈ ਨਹੀਂ। ਖਲਾਰਾ ਬਹੁਤ ਸੀ ਨਾ ਉੱਪਰ। ਹਾਂਜੀ ਮੋਟੀ।
ਚੱਲ ਪਤਾ ਇੱਥੇ ਨੂੰ ਆ ਲੰਘ ਜਾ।
ਡੈਡੀ ਨੂੰ ਪੁੱਤ ਕੇ, ਮੰਮੀ ਨੂੰ ਪੁੱਤ ਕਹੀ ਜਾਂਦਾ, ਪੁੱਤ ਲਾ।
ਨਹੀਂ ਨਹੀਂ, ਉਹ ਪੂਜਾ ਨੂੰ ਕਹਿੰਦੇ।
ਉਹ ਪੂਜਾ ਆ ਵਿੱਚ।
ਕੁੜੀ ਆ ਉੱਥੇ।
ਉਧਰ ਨੇ।
ਆ ਜਾਓ।
ਕੁੜੀ ਆ।
ਉੱਥੇ ਕਰ ਲੈ।
ਛਾਵੇਂ ਇੱਥੇ ਇੱਥੇ।
ਤੇ ਬਹਿ ਕੇ ਨਾ
ਮੱਥਾ ਟੇਕ ਤੇ ਗਿਆ।
ਟਿਕਵਾ ਦੇ ਮੱਥਾ ਭਾਈ, ਤਾਰ ਕਿੱਦਾਂ।
ਆ ਜਾਓ ਪੰਮੂ ਤੁਸੀਂ ਵੀ।
ਕੋਈ ਨੀ, ਤੂੰ ਟੇਕ ਲਓ ਬਸ ਤੁਸੀਂ। ਆਹੋ, ਤੁਸੀਂ ਟੇਕ ਲਓ ਬਸ ਮੈਂ।
ਇੱਕ ਬਹਿ ਹੁੰਦਾ ਇੱਥੇ ਨਾ।
ਵਾਹ।
ਇੱਧਰ ਨੂੰ ਘੁੰਮ ਜਾਣਾ ਨਾ।
ਥੋੜੇ ਤੋੜ ਕੇ ਰੱਖ ਦੇ ਇੱਥੇ, ਪੀਸੇ ਰੱਖ ਦੇ, ਕੋਈ ਨਹੀਂ ਚੱਕ ਕੇ। ਆਹ ਬਣੇ ਸੀ।
ਆ ਜਾ।
ਆਹ ਬਲੌਗ ਬਣਾ ਲਈ।
ਮਾਰੇ ਦੋ ਪੀਸ ਦਿਓ, ਇੱਕ ਮੇਰਾ, ਇੱਕ ਮੇਰੇ ਹਸਬੈਂਡ ਦਾ।
ਠੀਕ ਹੈ ਜੀ, ਹਲੋ।
ਹਾਂਜੀ।
ਚਲੋ ਕੁਛ ਨਹੀਂ, ਬਸ ਬਨੇਰਿਆਂ ਦਾ ਕੰਮ ਰਹਿ ਗਿਆ ਸੀਗਾ ਤੇ ਬਰਸਾਤਾਂ ਕਰਕੇ ਥੱਲੇ ਬਹੁਤ ਜ਼ਿਆਦਾ ਪਾਣੀ ਆਉਂਦਾ ਸੀਗਾ, ਇਸ ਕਰਕੇ ਦੁਬਾਰਾ ਸ਼ੁਰੂ ਕੀਤਾ ਹੈ ਕੰਮ। ਸਮਾਨ ਕਿਉਂਕਿ ਪਿਆ ਹੀ ਸੀਗਾ, ਥੋੜਾ ਬਹੁਤ ਲਿਆਉਣ ਵਾਲਾ ਸੀਗਾ, ਉਹ ਲਿਆ ਕੇ ਸ਼ੁਰੂ ਕਰ ਲਿਆ। ਆਜੋ ਡੈਡੀ, ਧਿਆਨ ਨਾਲ।
ਲਓ ਜੀ, ਹੌਲੀ ਹੌਲੀ ਤਾਰ ਲਾ।
ਅੰਮਾ।
ਕਿਹੜਾ ਪਲੰਬਰ ਪਹਿਲਾਂ ਤਾਂ ਕਰਾਉਣਾ ਸੀ?
ਬੜਾ ਮੀਂਹ ਤੂਫਾਨ ਜਿਹਾ ਲਿਆਤਾ।
ਦਾ ਸੱਤ ਅੱਠ ਹੀ ਕਿੰਨਾ ਲਿਆ ਇੱਕ ਪਲੰਬਰ ਨੇ ਪਹਿਲਾਂ, ਹੁਣ ਮੈਨੂੰ ਚੇਤਾ ਨਹੀਂ। ਹਾਂ, ਪੰਜ ਹਜ਼ਾਰ ਕਹਿੰਦਾ ਲਿਆ ਸੀ ਪਲੰਬਰ ਨੇ ਬਾਥਰੂਮ ਦਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਕਿੰਨਾ ਲਿਆ ਸੀ? ਹਾਂਜੀ,
ਮੈਂ ਨੀਚੇ ਨਾ ਕੁਛ ਤੁਹਾਡੇ ਲਈ ਬਣਾ ਕੇ ਆਈ ਹਾਂ ਤੇ ਅੱਜ ਉੱਪਰ ਸ਼ੁਰੂ ਕੀਤਾ ਕੰਮ ਇਹਦੇ ਲਈ।
ਮੈਂ ਕੰਮ ਕਰਾ ਦਾਂ ਮਾੜਾ ਜਿਹਾ ਅੰਕਲ ਹੋਣਾ ਦਾ, ਦੋ ਮਿੰਟ ਥਾਂ ਲੈ ਰਹੇ।
ਇੱਕ ਇੱਕ ਪੰਜ ਦਸ ਮਿੰਟ ਲਈ ਆ ਜਾਓ ਬਸ।
ਭਰਾਵਾ ਗਰਮੀ ਬੜੀ ਥੱਲੇ।
ਮੈਂ ਕੁਛ ਬਣਾਇਆ ਆ ਇਹਦੀ ਖੁਸ਼ੀ 'ਚ, ਆ ਜਾਓ, ਵੇਖ ਲਓ। ਹਾਂ ਹਾਂ, ਮਸਾਲਾ ਦੇਣਾ, ਉਹ ਅੰਕਲ ਨੇ ਦੇਣਾ ਮਸਾਲਾ।
ਅੰਕਲ ਨੂੰ ਮਸਾਲਾ ਦੇਣਾ ਮੈਂ। ਉਹ ਤਾਂ ਇੱਟਾਂ ਉਡਾਉਂਦਾ।
ਆ ਜਾ ਫਿਰ ਤਾਂ ਦੂਜਾ ਫਲੋਰ ਪੈ ਹਟਿਆ ਜੇ ਤੂੰ ਮਸਾਲਾ ਦੇਣਾ ਆ।
ਮੈਂ ਹੀ ਦੇਣਾ, ਉਹਦੇ ਕੜਾਈ ਰੱਖ ਕੇ ਬੈਠਾ ਕੋਲ।
ਫਿਰ ਤਾਂ ਮੇਰਾ ਮਿਸਤਰੀ ਲਾਉਣ ਦਾ ਕੋਈ ਫਾਇਦਾ ਨਹੀਂ।
ਉਹ ਤਾਂ ਇੱਟਾਂ ਉਡਾਉਂਦਾ ਵਿਚਾਰਾ।
ਆਜੋ ਆਜੋ ਆਜੋ, ਦਿਖਾਵਾਂ।
ਉਹ ਤਾਂ ਇੱਟਾਂ ਦਾ ਕੰਮ ਹੈ।
ਸੋ ਮੈਂ ਇੱਕ ਚੀਜ਼ ਬਣਾਈ ਹੈ ਮਧੂਮੱਖੀ। ਆਜੋ ਪੰਮੂ, ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਉਂਗੀ, ਪਰਮ ਦੇ ਫੇਸ ਐਕਸਪ੍ਰੈਸ਼ਨ ਵੀ ਦਿਖਾਵਾਂਗੀ। ਪਹਿਲੀ ਵਾਰੀ ਬਣਾਇਆ ਉਹਦਾ।
ਮੈਂ ਤਾਂ ਆਂਦੇ।
ਕਹਿੰਦੇ ਮੈਂ ਘਟਾਣ ਡਿਆ। ਪੰਮੂ, ਮੈਨੂੰ ਕਿਸੇ ਨੇ ਨਹੀਂ ਦੱਸਿਆ, ਮੈਂ ਆਪੇ ਬਣਾਇਆ।
ਚੱਲ ਕੰਮ ਕਰ, ਪੂਜਾ ਦੱਸਣ ਡਈ ਉੱਥੇ ਤੱਕ ਆਵਾਜ਼ ਆਉਣ ਡਈ ਸੀ।
ਨਹੀਂ ਜੀ, ਪੂਜਾ ਨੇ ਕੀ ਦੱਸਣਾ ਆ? ਪੂਜਾ ਨੇ ਕੁਛ ਨਹੀਂ ਦੱਸਿਆ।
ਮੈਂ ਕੁਛ ਨਹੀਂ ਦੱਸਿਆ ਭਾਜੀ,
ਲਿਆ ਪਾ ਕੇ ਦੇਖੀ।
ਆਜੋ ਆਜੋ, ਪਹਿਲਾਂ ਦੇਖ ਤੇ ਲਓ।
ਦੀਦੀ ਨੇ ਬਣਾਇਆ।
ਸ਼ਕਲ ਦਿਖਾ ਪਹਿਲਾਂ ਕਿੱਦਾਂ ਦੀ ਬਣਾਈ।
ਦੇਖੋ ਦੇਖੋ ਦੇਖੋ
ਹਾਂ, ਤੁੱਕਾ ਤੁੱਕਾ ਦੇ ਦਾ ਖਾ ਕੇ ਦੇਖਣਾ ਬਹੁਤ ਹੈ, ਖਾ ਕੇ ਪਤਾ ਲੱਗਣਾ ਇਹਦਾ ਅਸਲ ਦੇ ਵਿੱਚ।
ਦੇਖੋ। ਤੈਨੂੰ ਉਹਦਾ ਫੇਸ ਤੋਂ ਦੇਖ ਕੇ ਕੀ ਲੱਗ ਰਿਹਾ?
ਮੈਂ ਤਾਂ ਬਹੁਤ ਆਇਆ, ਮੈਂ ਤਾਂ ਮੈਨੂੰ ਪੌੜੀਆਂ 'ਚ ਆ ਗਿਆ ਸੀ ਕਿ ਤੂੰ ਕੀ ਬਣਾਇਆ।
ਸਹੁੰ ਖਾਓ।
ਸੌਣ ਲੱਗੇ।
ਹੁਣ ਮੈਂ ਸਾਰਿਆਂ ਨੂੰ ਇਹ ਵੰਡੂੰਗੀ।
ਚੱਲ ਵੰਡ ਸਾਰਿਆਂ ਨੂੰ।
ਹਾਂ, ਪਹਿਲਾਂ ਥੋੜਾ ਜਿਹਾ ਮੱਥਾ ਟੇਕ ਲਈਏ, ਫਿਰ ਆਪਾਂ ਵੰਡਾਂਗੇ। ਇਹ ਮੈਂ ਬਣਾਇਆ ਇਸ ਖੁਸ਼ੀ 'ਚ ਕਿ ਬਾਬਾ ਜੀ ਦੀ ਕਿਰਪਾ ਨਾਲ ਉੱਪਰ ਕੰਮ ਸ਼ੁਰੂ ਕੀਤਾ ਹੈ, ਕਿਉਂਕਿ ਫਰਸ਼ ਬੜਾ ਚੋ ਰਿਹਾ ਸੀਗਾ, ਹਨੇਰੀ ਤੂਫਾਨ 'ਚ ਸਾਨੂੰ ਬੜੀ ਦਿੱਕਤ ਆਉਂਦੀ ਸੀਗੀ।
ਠੀਕ ਹੈ, ਚਲੋ।
ਤੇ ਇਸ ਲਈ ਮੈਂ ਹੁਣ ਪਹਿਲਾਂ ਸਾਰਿਆਂ ਨੂੰ ਟੇਸਟ ਕਰਾਉਂਗੀ, ਮੱਥਾ ਟੇਕੂੰਗੀ।
ਮੈਨੂੰ ਸੂਈ ਦੇ ਪਕੜਾ ਤੋਂ ਪਹਿਲਾਂ ਪਹਿਲਾਂ ਪਾਣੀ ਦੇ ਦੇ, ਕਿਉਂਕਿ ਪਾਣੀ ਦੇ ਦੇ ਪੀਣ ਨੂੰ, ਫਿਰ ਮੁੜ ਕੇ
ਓਕੇ, क्या करूं? कितनी बार पीते हो पानी आप?
ਪਾਣੀ ਨਹੀਂ ਪੀਦਾ ਹੁੰਦਾ।
कितना पानी पीते हो?
ਚਲੋ ਸਾਰਿਆਂ ਨੂੰ ਦੇਖ ਲਓ।
ਪੰਮੂ, ਮੈਂ ਸੱਚੀ ਸੌਣ ਲੱਗੇ ਕਿਸੇ ਨੂੰ ਨਹੀਂ ਪੁੱਛਿਆ, ਸੌਣ ਲੱਗੇ, ਆਪੇ ਬਣਾਇਆ ਪਹਿਲੀ ਵਾਰੀ।
ਇਹ ਇਹ YouTube ਤੋਂ ਵੀਡੀਓ ਵੇਖੀ ਹੋਣੀ ਆ।
ਨਹੀਂ ਦੇਖੀ YouTube ਤੋਂ, ਪਹਿਲਾਂ ਹੀ ਦੇਖੀ ਜਿਹੜੀ ਇੱਕ ਵਾਰੀ ਵੇਖਣ ਦੀ, ਉਹਦਾ ਕੋਈ ਸਮਝ ਹੀ ਨਹੀਂ ਆਇਆ, ਕਦੀ ਪਾਣੀ ਪਾਈ ਜਾਂਦੀ, ਕਦੀ ਘਿਓ ਪਾਈ ਜਾਂਦੀ ਸੀ।
ਲੈ ਲੈ
ਫਿਰ ਮੈਂ ਆਪਣੇ ਹਿਸਾਬ ਨਾਲ ਆਪੇ ਬਣਾਇਆ।
ਚੱਲ ਪਾ ਦੇ ਸਾਰਿਆਂ ਨੂੰ ਥੋੜਾ ਥੋੜਾ, ਫਿਰ ਪਾ ਦੇ ਸਾਰਿਆਂ ਨੂੰ ਥੋੜਾ ਥੋੜਾ ਪਾਣੀ।
ਹੂੰ ਪਾਣੀ।
ਮੈਂ ਪੀਣਾ ਸੀ, ਨਾ ਕਿ ਤੂੰ। ਮੌਸਮ ਬੜਾ ਘੈਂਟ ਰਿਹਾ ਕਿ ਨਹੀਂ?
ਇੰਨੀ ਧੁੱਪ ਨਿਕਲਦੀ ਰਹੀ, ਅੱਜ ਕੰਮ ਸ਼ੁਰੂ ਕੀਤਾ
ਬਸ ਨਾਲ ਦੀ ਨਾਲ ਹੀ।
ਨਾਲ ਦੀ ਨਾਲ ਹੀ। ਯਾਰ ਕਿੰਨੀ ਖਾਲੀ ਖਾਲੀ ਜਗ੍ਹਾ ਹੋਈ ਹੁਣ, ਕਿੰਨਾ ਵਧੀਆ ਲੱਗ ਰਿਹਾ। ਨਹੀਂ ਖੜਨ ਨੂੰ ਵੀ ਜਗ੍ਹਾ ਨਹੀਂ ਨਹੀਂ ਤੇ ਕੋਠੇ।
ਬਸ।
ਹਾਏ, ਪਰ ਮੀਂਹ ਪੈ ਗਿਆ ਯਾਰ ਪੰਮੇ।
ਹੋ ਜਾਣਾ, ਕੋਈ ਨਹੀਂ, ਇਹਦਾ ਕੋਈ ਨੁਕਸਾਨ ਥੋੜੀ ਆ। ਹੁਣ ਕੀ ਕਰ ਸਕਦੇ।
ਉੱਦਾਂ ਤਾਂ ਵਿਚਾਰੇ ਢੱਕ ਕੇ ਗਏ ਆ। ਨਹੀਂ ਤੁਸੀਂ ਢੱਕਿਆ?
ਮੈਂ ਢਕਿਆ।
ਹਾਏ, ਤੁਸੀਂ ਕਿੱਦਾਂ ਗਿੱਲੇ ਹੋਏ ਆ ਇੱਦਾਂ ਸਾਰੀ ਦਿਹਾੜੀ।
ਅੰਕਲ ਸੀਗਾ ਵਿਚਾਰਾ ਸਿਆਣਾ ਜਿਹਾ, ਮੈਂ ਕਾਹਨੂੰ ਤੰਗ ਕਰਨਾ ਵਿਚਾਰੇ ਨੂੰ। ਵਾਟਰ ਕੂਲਰ ਰੱਖਤਾ ਨਾ ਥੱਲੇ ਨੂੰ।
ਚਲੋ ਹੁਣ ਕੋਠੇ ਤੇ ਹਾਂ ਲੈ ਗਏ ਸੀ, ਛੱਡ ਗਏ ਸੀ ਤੇ ਬਾਕੀ ਸਮਾਨ ਸਾਡਾ ਨੀਚੇ ਹੀ ਆ ਪਿਆ ਹੋਇਆ।
ਪਿੱਛੇ ਨੂੰ।
ਹੋ ਜਾ ਇੱਧਰ ਨੂੰ।
ਨਹੀਂ ਟਿਕਦੀ।
ਜਗ੍ਹਾ ਤੇ ਚੱਕਣੀ ਪੈਣਾ।
ਸੋ
ਮੀਂਹ ਹਾਲੇ ਵੀ ਪੈ ਰਿਹਾ, ਹਟ ਜਾਵੇ ਹੁਣ ਫੇਰ।
ਕੱਲ ਕਰਦੇ ਹਾਂ ਕੰਟੀਨਿਊ। ਵੈਸੇ ਮੌਸਮ ਬੜਾ ਵਧੀਆ ਹੋ ਗਿਆ, ਅੱਛਾ ਹੋ ਗਿਆ ਪੰਮੂ।
ਮੀਂਹ ਵਧੀਆ, ਹਾਂ ਵਧੀਆ ਹੋ ਗਿਆ, ਠੰਡਾ ਥੋੜਾ ਹੁਣ ਮੌਸਮ ਦਾ ਥੋੜਾ ਸ਼ਾਇਦ ਫਰਕ ਪੈ ਜਾਵੇ ਇਸ ਮੀਂਹ ਨੂੰ।
ਹੂੰ, ਸਹੀ ਗੱਲ ਹੈ, ਪਰ ਸਾਡਾ ਇਹ ਨਾ ਚੋਣ ਲੱਗ ਜੇ ਪੰਮੂ ਫੇਰ ਹੁਣ।
ਚਲੋ ਹੁਣ ਕੀ ਕਰ ਸਕਦੇ ਆ।
ਹਾਏ ਯਾਰ, ਇੰਨਾ ਨੀ ਸਾਂਭਿਆ ਜਾਣਾ ਥੱਲੇ ਖਲਾਰਾ।
ਚਲੋ ਆ ਜਾਓ ਥੱਲੇ ਨਾਲ।
ਆ ਦੇਖਿਆ, ਪਾਣੀ ਦੀ ਢਾਲ ਇੱਧਰ ਨੂੰ ਬਣਾਈ ਦੀ ਤਾਂ ਪਾਣੀ ਇੱਥੇ ਖੜਦਾ। ਦੇਖ ਲੈ ਕਿੱਦਾਂ ਖੜਿਆ ਆ।
ਹੁਣ ਤਾਂ ਨਿਕਲ ਜਾਣਾ, ਚੱਲ ਹੁਣ ਤਾਂ ਜੇ ਜ਼ਿਆਦਾ ਵੀ ਮੀਂਹ ਆ ਗਿਆ ਇੱਧਰ ਨੂੰ ਨਿਕਲ ਜਾਣਾ।
ਕਿੱਧਰ ਨੂੰ?
ਹੁਣ ਮੂਹਰੇ ਸਾਫ਼ ਆ ਨਾ।
ਹੂੰ, ਚਲੋ ਓਕੇ, ਨੋ ਪ੍ਰੋਬਲਮ।
ਹੁਣ ਮਸਾਲਾ ਵੀ ਇੱਥੇ ਲਾਉਂਦੇ ਉਹ, ਠੀਕ ਹੈ।
ਬਾਕੀ ਮੌਸਮ ਬਹੁਤ ਘੈਂਟ ਲੱਗ ਰਿਹਾ ਸੱਚੀ।
ਨੌ ਇੰਚੀ ਦੀ ਚਨਾਈ ਕਿਤੇ ਨਹੀਂ ਚੱਲੀ, ਕਿਹੜਾ ਬਹੁਤ ਉੱਚੀ ਕਹਿੰਦੇ ਆ।
ਹੂੰ।
ਵਾਈਫਾਈ ਵਾਲਿਆਂ ਨੂੰ ਵੀ ਫੋਨ ਕਰਨਾ, ਉਹ ਮੜਿਆ ਕਰਾਉਣਾ ਸੈੱਟ ਹੈ।
ਉਹ ਕਿੱਦਾਂ ਕਰਾਉਣਾ ਹੁਣ? ਅੱਗੇ ਕਰਨਾ ਪੈਣਾ।
ਉਹ ਹੁਣ ਕਰਾਉਣਾ ਹੀ ਪਊਗਾ ਕੋਈ ਨਾ ਕੁਛ ਤਾਂ ਉਹਦਾ ਵਿਚਾਰੇ ਦਾ।
ਓਕੇ, ਫੋਨ ਕਰ ਲਾਂਗੇ ਹਨਾ।
ਹਾਂ, ਉਹਨਾਂ ਨੂੰ ਫੋਨ ਕਰਕੇ ਨੰਬਰ ਲੱਭ ਕੇ ਵਿੱਚੋਂ। ਬਾਕੀ ਦੇਖੋ ਸਾਰੀਆਂ ਨੇ, ਮੌਸਮ ਬੜਾ ਘੈਂਟ ਆ। ਟੈਨ
ਪੰਮੂ, ਇਹ ਇਹਦੀ ਆਪਣੀ ਕਮਰੇ ਦੀ ਨੀਂਹ ਕਿੱਥੋਂ ਤੱਕ ਜਾਣੀ ਹੈ? ਇੱਥੋਂ ਤੱਕ ਆ ਹੈ ਨਾ ਜਿੱਥੇ ਨਿਸ਼ਾਨ ਲਾਇਆ, ਫਿਰ ਇੰਨੀ ਕੁ ਜਗ੍ਹਾ ਬਚਣੀ ਨਾ।
ਆ ਜੀ ਆ ਲੱਗਾ। ਹਾਂ ਹਾਂ ਹਾਂ।
ਚੱਲ।